ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my channel, ਜਿਹਦਾ ਨਾਮ ਹੈ Gagan sewak Gill। ਤੇ ਕਿੱਦਾਂ ਤੁਸੀਂ ਸਾਰੇ? ਤੇ ਹਾਂਜੀ, ਆਪਾਂ ਵੀ ਠੀਕ ਠਾਕ ਹਾਂ। ਤੇ ਹੁਣ ਟਾਈਮ ਸ਼ਾਮ ਦਾ ਹੋ ਗਿਆ, 7 ਵੱਜ ਗਏ ਨੇ ਤੇ ਆਪਾਂ ਸਬਜ਼ੀ ਵੀ ਬਣਾ ਲਈ ਆ। ਆਪਾਂ ਬਣਾਈ ਅੱਜ ਭਿੰਡੀਆਂ ਦੀ ਸਬਜ਼ੀ ਤੇ ਆਪਾਂ ਆਟਾ ਵੀ ਗੁੰਨ ਲਿਆ ਤੇ ਹੁਣ ਆਪਾਂ ਬਣਾਉਣ ਲੱਗੇ ਆ ਰੋਟੀ। ਰੋਟੀ ਅੱਜ ਬਣਾਵਾਂਗੇ ਤੰਦੂਰ ਤੇ, ਤੁਹਾਨੂੰ ਦਿਖਾਵਾਂਗੇ। ਤੇ ਸੁੱਖ ਮਚਾਉਣ ਲੱਗਿਆ ਅੱਗ, ਦੇਖੋ ਸੁੱਖ ਮਚਾਉਣ ਲੱਗਿਆ ਅੱਗ ਤੇ ਫਿਰ ਆਪਾਂ ਲਾਉਂਦੇ ਆ ਰੋਟੀ। ਚਲੋ ਚਲੋ, ਆ ਲਓ ਡੱਬੀ, ਕੈਚ ਕਰੋ।
ਕਾਗਜ਼ ਤਾਂ ਲਿਆ ਦੇ ਮੈਨੂੰ।
ਕੈਚਿੰਗ। ਚਲੋ ਚਲੋ, ਮਚਾਓ। ਪਸੀਨੋ ਪਸੀਨੀ ਹੋਏ ਪਏ ਆ ਤੁਸੀਂ ਤਾਂ। ਤੁਹਾਨੂੰ ਜ਼ਿਆਦਾ ਹੁੰਦਾ ਨਾ ਕੁਛ। ਫੋਨ ਕਿਸਕਾ ਆ ਰਿਹਾ ਹੈ? ਹਾਂਜੀ, ਆਪਣੀ ਅੱਗ ਮੱਚਣ ਲੱਗ ਗਈ ਆ। ਤੰਦੂਰ ਆਪਾਂ ਪੂਰਾ ਕਰ ਲੈਣਾ ਲਾਲ, ਫੇਰ ਲਾਵਾਂਗੇ ਰੋਟੀ।
ਵੇਖਿਆ ਅੱਗ ਕਿੱਡੀ ਛੇਤੀ ਮਚਾਈ।
ਤੁਹਾਨੂੰ ਧੂੰਆਂ ਜ਼ਿਆਦਾ ਆਉਂਦਾ ਹੁੰਦਾ ਨਾ? ਸੱਸ ਪਤਾ ਤੁਹਾਨੂੰ ਕਿੰਨਾ ਪਿਆਰ ਕਰਦੀ ਆ?
ਧੂੰਆਂ ਜ਼ਿਆਦਾ ਆਵੇ।
ਹਾਂ।
ਪਿਆਰ ਕਰਦੀ ਹੁੰਦੀ?
ਤੇ ਹੋਰ।
ਹੋਰ ਨਾ ਕਹਿ ਦੇ।
ਕਰਦੀ ਆ। ਤੁਸੀਂ ਦੱਸੋ, ਕਰਦੀ ਕਿ ਨਹੀਂ ਕਰਦੀ? ਹੈਂ? ਬੋਲਦੇ ਨਹੀਂ ਕਿ ਕਰਦੀ ਆ ਕਿ ਨਹੀਂ ਕਰਦੀ?
ਉਹ ਤਾਂ ਕਰਦੀ ਤਾਂ ਹੈਗੀ ਆ, ਪਰ ਧੂੰਏ ਨਾਲ ਥੋੜੀ ਕਰਦੀ।
ਤੇ ਧੂੰਏ ਦੀ ਇਹ ਰੀਤ ਬਣੀ ਵੀ ਆ ਤੇ ਆਪਣੇ ਪਹਿਲੇ ਲੋਕਾਂ ਤੇ ਹੋਰ।
ਥੋੜੀ ਹੁੰਦਾ, ਧੂੰਆਂ ਹੋਵੇ ਤਾਂ। ਹੈਲੋ। ਹਾਂਜੀ, ਹਾਂਜੀ ਵੀਰੇ, ਕੀ ਹਾਲ ਆ?
ਹਾਂਜੀ, ਸੁੱਖ ਨੂੰ ਆ ਗਿਆ ਫੋਨ।
ਕੋਈ ਨਹੀਂ, ਮੈਂ ਘਰੇ ਆ ਗਿਆ ਯਾਰ, ਮੈਂ ਨਾ ਦਰਦ ਜਿਹਾ ਹੋਈ ਜਾਂਦਾ ਸੀ ਮੇਰੇ।
ਆਪਾਂ ਸਮਾਨ ਲੈ ਕੇ ਜਾਵਾਂਗੇ ਉੱਥੇ, ਹਨਾ। ਤੇ ਆਪਣੀ ਸਬਜ਼ੀ ਬਣੀ ਪਈ ਆ। ਆਪਾਂ ਅੱਜ ਭਿੰਡੀਆਂ ਬਣਾਈਆਂ, ਕਿਉਂਕਿ ਆਪਾਂ ਥੋੜ੍ਹੀਆਂ ਇਸ ਲਈ ਬਣਾਈਆਂ ਕਿਉਂਕਿ ਆਪਾਂ ਸੁਬਾਹ ਸਬਜ਼ੀ ਬਣਾਉਂਦੇ ਹੁੰਦੇ ਆਂਗੇ, ਬਣਾਉਂਦੇ ਹੁੰਦੇ, ਕਿਉਂਕਿ ਸੁੱਖ ਨੇ ਜਾਣਾ ਹੁੰਦਾ ਕੰਮ ਤੇ, ਬੱਚੇ ਨੇ ਵੀ ਸਕੂਲ ਜਾਣਾ ਹੋਇਆ। ਫਿਰ ਆਪਾਂ ਥੋੜ੍ਹੀ ਜਿਹੀ ਬਣਾ ਲਈ ਵੀ ਹੁਣ ਦਾ ਸਰ ਜੂਗਾ ਤੇ ਫਿਰ ਆਪਾਂ
ਹਾਂਜੀ, ਉਧਰੋਂ ਮਨਿੰਦਰ ਹੋਣੀ ਵੀ ਆ ਗਏ ਸੀ ਹੁਣ ਉਹਨਾਂ ਦੇ ਘਰੋਂ ਤੇ ਹੁਣ ਆਣ ਕੇ ਖੇਡਣ ਲੱਗ ਗਏ ਚਿੜੀ ਬੱਲਾ। ਮੈਨੂੰ ਕਹਿੰਦੇ ਸੀਗੇ, "ਪਾਪਾ, ਕਿ ਚਿੜੀ ਬੱਲਾ ਚੱਲ ਖੇਡਦੇ ਆਂ ਆਪਾਂ।" ਮੈਂ ਕਿਹਾ, "ਨਹੀਂ, ਤੁਸੀਂ ਖੇਡੋ।" ਨਹੀਂ, ਮਨਿੰਦਰ ਤੋਂ ਨਹੀਂ ਸਹੀ ਲੱਗਦੀ ਅਨਮੋਲ, ਮਨਿੰਦਰ ਤੋਂ ਸਹੀ ਨਹੀਂ ਲੱਗਦੀ। ਮਨਿੰਦਰ, ਤੂੰ ਸਹੀ ਲਾ ਖਾਂ ਯਾਰ ਹਿੱਟ, ਤੂੰ ਸਹੀ ਨਹੀਂ ਲਾਉਂਦਾ। ਲੈ, ਇੱਕ ਥਾਂ ਟਿਕ ਕੇ ਖੇਡੋ, ਆਏਂ ਨਾ, ਇੱਕ ਥਾਂ ਟਿਕ ਟਿਕਾ ਕੇ ਰੱਖੋ, ਫੇਰ ਚਿੜੀ ਬੱਲਾ ਸਹੀ ਖੇਡਿਆ ਜਾਂਦਾ ਹੁੰਦਾ।
ਅਨਮੋਲ, ਤੇਰੇ ਵਾਲੇ ਪਾਸੇ ਆ ਗਈ ਬਈ। ਆਹ ਸੈਂਟਰ ਆ ਤੁਹਾਡਾ ਵਿਚਾਲੜਾ। ਉਧਰੋਂ ਗਗਨਦੀਪ ਹੋਣੀ ਲਾਹ ਰਹੇ ਆ ਰੋਟੀ ਤੇ ਮੰਮੀ ਹੋਣੀ, ਮਨਿੰਦਰ ਹੋਣੀ ਵੀ ਖੇਡ ਰਹੇ ਚਿੜੀ ਬੱਲਾ। ਤਪ ਗਿਆ ਤੰਦੂਰ ਕਿ ਨਹੀਂ ਅਜੇ? ਬਸ ਹੋ ਚੱਲਿਆ ਰੈੱਡ ਤੰਦੂਰ, ਹੈ ਨਾ? ਬਸ ਹੁਣ ਤੇ ਰੈੱਡ ਕਰਕੇ ਫੇਰ ਹੀ ਲਹਿਣਗੀਆਂ ਰੋਟੀਆਂ। ਮੰਮੀ ਨੇ ਕਿਹਾ ਸੀ, ਮੰਮੀ ਕਹਿੰਦੀ ਪਹਿਲਾਂ ਜਦੋਂ ਲਾਲ ਹੋਊਗਾ ਤੰਦੂਰ ਫੇਰ ਹੀ ਰੋਟੀ ਲੱਗਣੀ ਇਹਦੇ 'ਚ। ਹਾਂ। ਚੱਲ ਵੀ ਅਨਮੋਲ।
ਇਹ ਗਲਤ ਆ ਤੇਰੀ।
ਚੱਲ ਵੀ ਅਨਮੋਲ। ਨਹੀਂ, ਲਿਆ ਮੈਂ ਖੇਡਦਾ, ਇੱਧਰ ਆ ਏ।
ਬਹੁਤ ਅੱਤ ਚੱਕੀ ਸੀ, ਅੱਤ ਚੱਕੀ ਕਰਕੇ ਸੀ।
ਯੈਸ, ਮੈਂ ਜਿੱਤਿਆ, ਤੂੰ ਥੋੜ੍ਹੀ ਜਿੱਤਿਆ। ਹਾਰ ਗਿਆ।
ਹਾਂਜੀ, ਇੱਧਰ ਦੇਖੋ।
ਜੀ ਲਹਿ ਗਈਆਂ ਰੋਟੀਆਂ?
ਬਸ ਥੋੜੀਆਂ ਰਹਿ ਗਈਆਂ।
ਇੰਨੇ ਇੰਨੇ ਪੇੜੇ ਰਹਿ ਗਏ ਹੁਣ। ਹੈਲੋ।
ਹਾਂਜੀ, ਹੁਣ ਖਾਣ ਲੱਗੇ ਸੀ ਰੋਟੀ ਅਸੀਂ। ਤੰਦੂਰ ਦੀ ਰੋਟੀ ਲਾਹੀ ਆ ਮੰਮੀ ਨੇ ਤੇ ਗਗਨ ਨੇ, ਤੰਦੂਰ ਦੀ ਰੋਟੀ ਲਾਹੀ ਆ। ਹੁਣ ਕਿਹੜੀ ਰੋਟੀ ਖਾਣੀ ਆ, ਤੰਦੂਰ ਵਾਲੀ? ਹੈਂ?
ਮਨਿੰਦਰ ਦੇਖੀਂ, ਉਹਦਾ ਦਹੀਂ ਵਟਾ।
ਮਨਿੰਦਰ, ਤੂੰ ਉਹਦਾ ਦਹੀਂ ਵਟਾ ਲਿਆ ਓਏ।
ਇਹ ਅਚਾਰ ਨਹੀਂ ਲੈਣਾ, ਹੈਂ? ਦੂਜਾ ਮਿਰਚ ਦਾ ਤੇ ਨਿੰਬੂ ਦਾ।
ਉਹ ਮਿਰਚ ਦਾ ਤੇ ਨਿੰਬੂ ਦਾ ਅਚਾਰ ਪਿਆ ਪੁੱਤ, ਉਹ ਲੈ ਕੇ ਆ ਅੰਦਰੋਂ।
ਖੱਟੇ ਉਹਦੇ ਵਿੱਚ।
ਨਾਲ ਮਿਰਚ ਦਾ ਤੇ ਨਿੰਬੂ ਦਾ ਅਚਾਰ ਪਿਆ, ਉਹ ਲਿਆ। ਤੇ ਰੋਟੀ ਵੈਸੇ ਚੰਗੀ ਗੱਲ ਹੈ, ਸਾਰਿਆਂ ਨੂੰ ਆਪਾਂ ਨੂੰ ਵੀ ਕਹਿਣਾ ਚਾਹੀਦਾ ਵੀ ਸਾਰੇ ਜਦੋਂ ਰੋਟੀ ਖਾਂਦੇ, ਥੱਲੇ ਬਹਿ ਕੇ ਰੋਟੀ ਖਾਣੀ ਚਾਹੀਦੀ ਆ। ਸਾਰੇ ਰੋਟੀ ਥੱਲੇ ਬਹਿ ਕੇ ਖਾਇਆ ਕਰੋ, ਚੰਗੀ ਗੱਲ ਆ, ਘਰ ਦੇ ਵਿੱਚ ਬਰਕਤ ਰਹਿੰਦੀ ਹੈ ਜੇ ਰੋਟੀ ਆਪਾਂ ਥੱਲੇ ਬਹਿ ਕੇ ਸਾਰਾ ਟੱਬਰ ਖਾਂਦੇ ਆ ਤਾਂ।
ਹਾਂਜੀ, ਹੁਣ ਆਪਾਂ ਖਾਣ ਲੱਗੇ ਆ ਫਰੂਟ ਮੈਂਗੋ। ਫੋਨ ਦੇਖੀ ਜਾ ਰਹੇ ਆ ਉਧਰ ਮੰਮੀ ਮੋਲੂ। ਤੇ ਇੱਕ ਤੁਹਾਨੂੰ ਹੋਰ ਚੀਜ਼ ਦਿਖਾਉਂਦੇ ਆ। ਅੱਜ ਮੰਮੀ ਗਏ ਸੀ ਜੀਰੇ ਤੇ ਮੰਮੀ ਕੇ ਦਿੱਤਾ ਸੂਟ। ਤੁਸੀਂ ਸਾਰੇ ਜਣੇ ਕਮੈਂਟਾਂ 'ਚ ਦੱਸਿਓ ਸੂਟ ਕਿੱਦਾਂ ਦਾ ਲੱਗਿਆ। ਫੋਨ ਬੰਦ ਕਰ ਦੇ। ਹਾਂਜੀ, ਆਹ ਸੂਟ ਆ। ਸਾਰੇ ਜਣੇ ਕਮੈਂਟਾਂ 'ਚ ਦੱਸਣਾ ਜ਼ਰੂਰ ਕਿ ਸੂਟ ਸੋਹਣਾ ਵਾ ਮੇਰਾ।
ਆਇਆ ਕਿੰਨੇ ਦਾ ਇਹ ਤਾਂ ਦੱਸ।
ਨਾਲੇ ਤੁਸੀਂ ਦੱਸਿਓ ਪ੍ਰਾਈਸ ਕਿੰਨਾ ਹੋਊਗਾ ਸਾਰੇ ਜਣੇ।
ਕਿੰਨਾ ਪ੍ਰਾਈਜ਼ ਆ?
ਚਲੋ ਆਪਦਾ ਆਪਦਾ ਚੱਕ ਲਓ ਮੈਂਗੋ।
ਹੂੰ।
ਚੱਕੋ।
ਲਿਆਓ।
ਮੈਨੂੰ ਭੁੱਲ ਗਏ।
ਕੌਣ?
ਚਲੋ ਖਾਓ ਖਾਓ। ਤੁਹਾਨੂੰ ਅੰਬ ਖਾਣਾ ਔਖਾ ਲੱਗਦਾ?
ਰਿਸ਼ਤੇਦਾਰੀ ਜਾ ਕੇ ਅੰਬ ਤੇ ਸੇਵੀਆਂ ਨਹੀਂ ਖਾਣੀਆਂ ਚਾਹੀਦੀਆਂ।
ਅੱਛਾ, ਕਾਹਤੋਂ? ਖਾਧੀਆਂ ਨਹੀਂ ਜਾਂਦੀਆਂ?
ਉਹ ਸੇਵੀਆਂ ਵੈਸੇ ਲੌਂਕੀ ਜਾਂਦੀਆਂ, ਅੰਬ ਨਾਲ ਸਾਰੇ ਹੱਥ ਮੂੰਹ ਲਿਬੜ ਜਾਂਦਾ। ਤਾਂ ਕਰਕੇ ਕਹਿੰਦੇ ਰਿਸ਼ਤੇਦਾਰੀ ਜਾ ਕੇ ਇਹ ਚੀਜ਼ਾਂ ਨਹੀਂ ਖਾਣੀਆਂ ਚਾਹੀਦੀਆਂ। ਨਾ ਤਾਂ ਸੇਵੀਆਂ ਖਾਓ ਤੇ ਨਾ ਖਾਓ ਅੰਬ।
ਅੱਛਾ। ਇੱਧਰ ਅਜੇ ਮੈਂ ਕਰਨੀ ਆ ਇਹਨਾਂ ਦੀ ਯੂਨੀਫਾਰਮ ਪ੍ਰੈਸ। ਤੇ ਹੁਣ ਖਾ ਕੇ ਅੰਬ ਫਿਰ ਵਰਦੀ ਪ੍ਰੈਸ ਕਰਦੇ ਆ। ਫਿਰ ਆਪਾਂ ਵਲੌਗ ਦਾ ਇੱਥੇ ਹੀ ਕਰਦੇ ਆ ਐਂਡ। ਤੇ ਜੇ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਿਆ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Thank you.